ਪ੍ਰੇਮ ਸਿਰਫ ਆਪਣੇ ਕੰਮ ਤੇ ਭਗਵਾਨ ਨੂੰ ਕਰੋ, ਕਿਉਂਕਿ ਇਹ ਦੋਨੇ ਕਦੇ ਧੋਖਾ ਨਹੀਂ ਦਿੰਦੇ। ਬਿਨਾਂ ਕਰੇ ਤਾਂ ਪਛਤਾਉਣਾ ਹੀ ਹੈ, ਇਸ ਤੋਂ ਚੰਗਾ ਕਿ ਕੁਝ ਕਰਕੇ ਪਛਤਾਓ। ਰਿਸ਼ਤਿਆਂ ਦੀ ਫਿਕਰ ਕਰਨਾ ਛੱਡ ਦਿਓ, ਜਿਹਨੇ ਜਿੰਨਾ ਸਾਥ ਦੇਣਾ ਉਹ ਉਨਾ ਕੁ ਹੀ ਸਾਥ ਨਿਭਾਵੇਗਾ। ਹਰ ਕਿਸੇ ਨੂੰ ਇੱਕ ਵਾਰ ਤਾਂ ਪਿਆਰ ਕਰਨਾ ਹੀ ਚਾਹੀਦਾ, ਤਾਂ ਕਿ ਉਸ ਨੂੰ ਪਤਾ ਲੱਗ ਸਕੇ ਕਿ ਪਿਆਰ ਕਿਉਂ ਨਹੀਂ ਕਰਨਾ ਚਾਹੀਦਾ। ਜਿਨ੍ਹਾਂ ਨੇ ਤੁਹਾਨੂੰ ਆਪਣਾ ਬਣਾ ਕੇ ਛੱਡਿਆ, ਉਹਨਾਂ ਲੋਕਾਂ ਦਾ ਧੰਨਵਾਦ ਕਰੋ, ਕਿਉਂਕਿ ਉਹਨਾਂ ਲੋਕਾਂ ਨੇ ਹੀ ਤੁਹਾਨੂੰ ਅਹਿਸਾਸ ਕਰਵਾਇਆ ਹੈ ਕਿ ਹਰੇਕ ਆਪਣੀ ਦਿਖਣ ਵਾਲੀ ਚੀਜ਼ ਆਪਣੀ ਨਹੀਂ ਹੁੰਦੀ। ਖੁਸ਼ੀਆਂ ਦੀ ਤਲਾਸ਼ ਤਾਂ ਤੁਹਾਨੂੰ ਆਪ ਹੀ ਕਰਨੀ ਪੈਣੀ ਹੈ, ਕਿਉਂਕਿ ਦੁਖੀ ਤਾਂ ਦੁਨੀਆ ਵਿੱਚ ਕੋਈ ਵੀ ਕਰ ਸਕਦਾ ਹੈ। ਜਿਹੜਾ ਹੋ ਕੇ ਵੀ ਨਾ ਹੋਵੇ, ਉਸ ਦਾ ਹੋਣਾ ਕੈਸਾ? ਜੇ ਰਿਸ਼ਤਾ ਬਸ ਨਾਮ ਦਾ ਹੋਵੇ ਤਾਂ ਫਿਰ ਰੋਣਾ ਕੈਸਾ? ਪੁਰਾਣੇ ਜ਼ਮਾਨੇ ਵਿੱਚ ਦੁੱਖ ਵੰਡਣ ਨਾਲ ਘਟਦਾ ਸੀ ਤੇ ਅੱਜ ਦੇ ਜ਼ਮਾਨੇ ਵਿੱਚ ਤੁਸੀਂ ਕੰਧ ਵੱਲ ਮੂੰਹ ਕਰਕੇ ਇਕੱਲੇ ਹੀ ਰੋ ਲਵੋ, ਪਰ ਕਿਸੇ ਨੂੰ ਆਪਣਾ ਦੁੱਖ ਦੱਸਣ ਦੀ ਗਲਤੀ ਕਦੇ ਨਾ ਕਰਿਓ। ਭੁਲਾ ਦੇਵਾਂਗੇ ਤੁਹਾਨੂੰ ਵੀ, ਥੋੜ੍ਹਾ ਸਬਰ ਤਾਂ ਕਰੋ। ਤੁਹਾਡੀ ਤਰ੍ਹਾਂ ਮਤਲਬੀ ਹੋਣ ਵਿੱਚ ਥੋੜ੍ਹਾ ਵਕਤ ਤਾਂ ਲੱਗੇਗਾ। ਉਤਰ ਜਾਂਦੇ ਆ ਕੁਝ ਲੋਕ ਦਿਲ ਵਿੱਚ ਇਸ ਕਦਰ ਕਿ ਜੇਕਰ ਉਹਨਾਂ ਨੂੰ ਕੱਢੀਏ ਤਾਂ ਜਾਨ ਹੀ ਨਿਕਲ ਜਾਂਦੀ ਹੈ। ਜਦੋਂ ਪਲ ਫੁਰਸਤ ਦੇ ਆਉਣ ਤਾਂ ਰੰਜਿਸ਼ਾਂ ਭੁਲਾ ਦਿਓ ਦੋਸਤੋ, ਕਿਉਂਕਿ ਕਿਸੇ ਨੂੰ ਕੋਈ ਖਬਰ ਨਹੀਂ ਕਿ ਸਾਹਾਂ ਦੀ ਮੋਹਲਤ ਕਦੋਂ ਤੱਕ ਹੈ। ਕਿਹੜੇ ਮੂੰਹ ਨਾਲ ਜਾਓਗੇ ਉਸ ਪਰਮਾਤਮਾ ਦੇ ਸਾਹਮਣੇ, ਕਿਉਂਕਿ ਇਹ ਇੱਕ ਉਹੀ ਤਾਂ ਹੈ ਜੋ ਤੁਹਾਡੇ ਸਾਰੇ ਰਾਜ਼ ਜਾਣਦਾ ਹੈ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ।